ਉਹ ਦਿਨ ਰਾਤ ਪੁੱਤਾਂ ਵਾਂਗ ਜਿਹਨੂੰ ਪਾਲਿਆ, ਕਦੇ ਮੰਜਾ ਮੋਟਰ ਕਦੇ ਪੈਲੀ ਚ ਡਾਹ ਲਿਆ। ਦਿਨ ਰਾਤ ਪੁੱਤਾਂ ਵਾਂਗ ਜਿਹਨੂੰ ਪਾਲਿਆ, ਕਦੇ ਮੰਜਾ ਮੋਟਰ ਕਦੇ ਪੈਲੀ ਚ ਡਾਹ ਲਿਆ। ਹੋ ਗਈ ਤਿਆਰ ਪਈ ਬਾਰਸ਼ ਦੀ ਮਾਰ, ਸਾਉਣ ਦਾ ਮਹੀਨਾ ਅਗੇਤਾ ਜਦ ਆ ਗਿਆ। ਤਰਿਆ ਨਾ ਸ਼ਾਹਾਂ ਦਾ ਵਿਆਜ ਅਜੇ ਪੂਰਾ, ਬੈਂਕ ਦੀ ਲਿਮਟ ਦਾ ਫਿਕਰ ਖਾ ਗਿਆ। ਤਰਿਆ ਨਾ ਸ਼ਾਹਾਂ ਦਾ ਵਿਆਜ ਅਜੇ ਪੂਰਾ, ਬੈਂਕ ਦੀ ਲਿਮਟ ਦਾ ਫਿਕਰ ਖਾ ਗਿਆ। ਸੱਤ ਬੈਂਡ ਲੈ ਕੇ ਪੁੱਤ ਕਰ ਗਿਆ ਤਿਆਰੀ, ਦਾਜ ਦੀ ਲਿਸਟ ਮੁੰਡੇ ਵਾਲਿਆਂ ਦੀ ਭਾਰੀ। ਸੱਤ ਬੈਂਡ ਲੈ ਕੇ ਪੁੱਤ ਕਰ ਗਿਆ ਤਿਆਰੀ, ਦਾਜ ਦੀ ਲਿਸਟ ਮੁੰਡੇ ਵਾਲਿਆਂ ਦੀ ਭਾਰੀ। ਲਾ ਲਾ ਕੱਟ ਕਮਲਾ ਕਰਤਾ ਜੱਟ, ਬੈਠ ਗਿਆ ਬੋਰ ਸੁੱਕਾ ਫਸਲ ਖਾ ਗਿਆ। ਤਰਿਆ ਨਾ ਸ਼ਾਹਾਂ ਦਾ ਵਿਆਜ ਅਜੇ ਪੂਰਾ, ਬੈਂਕ ਦੀ ਲਿਮਟ ਦਾ ਫਿਕਰ ਖਾ ਗਿਆ। ਤਰਿਆ ਨਾ ਸ਼ਾਹਾਂ ਦਾ ਵਿਆਜ ਅਜੇ ਪੂਰਾ, ਬੈਂਕ ਦੀ ਲਿਮਟ ਦਾ ਫਿਕਰ ਖਾ ਗਿਆ। ਨਖਰੇ ਕਰ ਕਰ ਚੁੱਕੇ ਆੜ੍ਹਤੀ ਕਿਸੇ ਦੀ, ਹੋ ਕੇ ਤਾਰਾਂ ਨੇ ਇੱਕ ਸਾੜਤੀ ਕਿਸੇ ਦੀ। ਨਖਰੇ ਕਰ ਕਰ ਚੁੱਕੇ ਆੜ੍ਹਤੀ ਕਿਸੇ ਦੀ, ਹੋ ਕੇ ਤਾਰਾਂ ਨੇ ਇੱਕ ਸਾੜਤੀ ਕਿਸੇ ਦੀ। ਨਾ ਠੇਕਾ ਹੋਇਆ ਲਾਹ ਗਲ ਰੱਸਾ ਲਿਆ ਪਾ, ਮਾਂ ਵਰਗੀ ਪੈਲੀ ਨੇ ਪੁੱਤ ਖਾ ਲਿਆ। ਤਰਿਆ ਨਾ ਸ਼ਾਹਾਂ ਦਾ ਵਿਆਜ ਅਜੇ ਪੂਰਾ, ਬੈਂਕ ਦੀ ਲਿਮਟ ਦਾ ਫਿਕਰ ਖਾ ਗਿਆ। ਤਰਿਆ ਨਾ ਸ਼ਾਹਾਂ ਦਾ ਵਿਆਜ ਅਜੇ ਪੂਰਾ, ਬੈਂਕ ਦੀ ਲਿਮਟ ਦਾ ਫਿਕਰ ਖਾ ਗਿਆ।